Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਬਾਬਾ ਗੁੱਜਾ ਪੀਰ ਮੇਲਾ ਕਮੇਟੀ ਅਤੇ ਪਿੰਡ ਵਰਸੋਲਾ ਦੇ ਸਮੂਹ ਵਸਨੀਕਾਂ ਵੱਲੋਂ ਅੱਜ ਆਪਣੇ ਪਿੰਡ ਵਿੱਚ ਇਕਾਹਠਵਾਂ ਸਾਲਾਨਾ ਛਿੰਝ ਮੇਲਾ ਅਤੇ ਸਭਿਆਚਾਰਕ ਪ੍ਰੋਗਰਾਮ ਕਰਵਾਇਆ ਗਿਆ। ਦੋ ਦਿਨ ਚੱਲੇ ਇਸ ਛਿੰਝ ਮੇਲੇ ਵਿੱਚ ਮੁੱਖ ਮਹਿਮਾਨ ਸੂਬੇ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਇਸ ਤੋਂ ਇਲਾਵਾ ਪੰਜਾਬ ਹੈਲਥ ਸਿਸਟਮਜ਼ ਕਾਰਪੋਰੇਸ਼ਨ ਦੇ ਚੇਅਰਮੈਨ ਸ੍ਰੀ ਰਮਨ ਬਹਿਲ, ਵਿਧਾਇਕ ਸ੍ਰੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਸ਼ਮਸ਼ੇਰ ਸਿੰਘ ਵਿਸ਼ੇਸ਼ ਮਹਿਮਾਨ ਵਜੋਂ ਸ਼ਾਮਲ ਹੋਏ। ਇਸ ਛਿੰਝ ਮੇਲੇ ਦੌਰਾਨ ਜਿੱਥੇ ਨਾਮੀ ਪਹਿਲਵਾਨਾਂ ਨੇ ਘੋਲ ਮੁਕਾਬਲਿਆਂ ਵਿੱਚ ਹਿੱਸਾ ਲਿਆ, ਉੱਥੇ ਅੱਜ ਹੋਏ ਸਭਿਆਚਾਰਕ ਪ੍ਰੋਗਰਾਮ ਵਿੱਚ ਪੰਜਾਬ ਦੇ ਮਸ਼ਹੂਰ ਕਲਾਕਾਰਾਂ ਨੇ ਰੰਗ ਬੰਨ੍ਹਿਆ। ਇਸ ਛਿੰਝ ਮੇਲੇ ਦੌਰਾਨ ਵਾਲੀਬਾਲ ਅਤੇ ਕਬੱਡੀ ਦੇ ਮੈਚ ਵੀ ਕਰਵਾਏ ਗਏ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਅੱਜ ਅਸੀਂ ਵਰਸੋਲਾ ਪਿੰਡ ਦੇ ਵਿੱਚ ਸੱਭਿਆਚਾਰਕ ਤੇ ਖੇਡ ਮੇਲਾ, ਇੱਥੇ ਮੇਲੇ ਦੇ ਵਿੱਚ ਸਾਡੇ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਬਹਿਲ ਸਾਹਿਬ, ਰਮਨ ਬਹਿਲ ਜੀ ਨੇ ਸੱਦਾ ਦਿੱਤਾ ਸੀਗਾ। ਉਹਨਾਂ ਦੇ ਸੱਦੇ ਤੇ ਪਿੰਡ 'ਤੇ ਬਹੁਤ ਵਧੀਆ ਪ੍ਰੋਗਰਾਮ ਹੁੰਦਾ, ਉਹਦੇ 'ਚ ਆਏ ਹਾਂ। ਸਾਡੇ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ ਦਾ ਇਹ ਪ੍ਰੋਗਰਾਮ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ, ਤੇ ਪੰਜਾਬ ਨੂੰ ਜੇ ਆਪਾਂ ਰੰਗਲਾ ਪੰਜਾਬ ਦੇਖਣਾ ਤੇ ਪੰਜਾਬ ਦੇ ਅੰਦਰ ਖੇਡਾਂ, ਸੱਭਿਆਚਾਰਕ ਮੇਲੇ ਉਹ ਬਹੁਤ ਜ਼ਰੂਰੀ ਹੈ। ਸੋ ਮੈਂ ਪਿੰਡ ਵਾਲਿਆਂ ਨੂੰ ਵਧਾਈ ਦੇਣ ਆਇਆ ਸੀ ਕਿ ਉਹਨਾਂ ਨੇ ਇੱਕ ਚੰਗੀ ਪਿਰਤ ਪਾਈ ਆ, ਹਰ ਸਾਲ ਮੇਲਾ ਲਾਉਂਦੇ ਆ। ਆ ਕੇ ਬੜਾ ਮਨ ਖੁਸ਼ ਹੋਇਆ। ਜੇ ਮਹਾਰਾਜ ਸੱਚੇ ਪਾਤਸ਼ਾਹ ਕਰੂ ਤਾਂ ਅਗਲੀ ਵਾਰ ਵੀ ਜ਼ਰੂਰ ਮੇਲੇ ਦੇ ਵਿੱਚ ਆਵਾਂਗੇ। ਠੀਕ, ਲੱਖ ਰੁਪਏ ਜਿੰਨੀ ਮੰਗੀ ਸੀ ਉਹਨੇ ਦੇ ਦਿੱਤੀ। ਹੋਰ ਦੱਸੋ ਕੀ ਗੱਲ?
ਆਏ ਕਿੰਨੇ ਤੇ ਸਰ ਕੀ ਕਰੀਏ ਆਮ ਆਮ ਆਦਮੀ ਪਾਰਟੀ?
ਪਿੰਡਾਂ ਦਾ ਚੰਗਾ ਜਿਹੜਾ ਵਿਕਾਸ ਕਰ ਰਹੇ, ਪਿੰਡਾਂ ਦੇ ਵਿੱਚ ਅਸੀਂ ਜਿਹੜੀਆਂ ਮੁਹੱਲਾ ਕਲੀਨਿਕ ਬਣਾ ਰਹੇ ਹਾਂ, ਸਕੂਲ ਜਿਹੜੇ ਆ ਸਕੂਲ ਆਫ ਐਮੀਨੈਂਸ ਬਣਾ ਰਹੇ ਹਾਂ, ਔਰ ਖਾਸ ਤੌਰ ਤੇ ਜਿਹੜੀ ਸਪੋਰਟਸ ਹੈ ਉਹਨੂੰ ਡਿਵੈਲਪ ਕਰਨ ਵਾਸਤੇ ਪਿੰਡਾਂ ਤੋਂ ਲੈ ਕੇ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਤੇ ਸਟੇਟ ਲੈਵਲ ਤੇ ਆਪਣੇ ਜਿਹੜੇ ਖਿਡਾਰੀ ਜਿਹੜੇ ਸਟੇਟ ਖੇਡਦੇ ਆ, ਨੈਸ਼ਨਲ ਖੇਡਦੇ ਆ, ਏਸ਼ੀਅਨ ਖੇਡਦੇ ਆ, ਇੰਟਰਨੈਸ਼ਨਲ ਖੇਡਦੇ ਆ, ਉਹਨਾਂ ਸਾਰੇ ਖਿਡਾਰੀਆਂ ਨੂੰ ਚੰਗੀ ਟ੍ਰੇਨਿੰਗ ਦੇ ਕੇ ਇੱਕ ਵਧੀਆ ਖਿਡਾਰੀ ਬਣਾਉਣਾ, ਜਿਹਦੇ ਨਾਲ ਪੰਜਾਬ ਦਾ ਨਾਂ ਜਿਹੜਾ ਉਹ ਰੋਸ਼ਨ ਹੋ ਸਕੇ।
ਅੱਜ ਵਰਸੋਲੇ ਪਿੰਡ ਵਿੱਚ ਬਾਬਾ ਗੁੱਜਾ ਪੀਰ ਛਿੰਝ ਮੇਲਾ ਕਰਾਇਆ ਜਾ ਰਿਹਾ। ਅੱਜ ਇਸ ਵਿੱਚ ਮੁੱਖ ਮਹਿਮਾਨ ਕੁਲਦੀਪ ਸਿੰਘ ਧਾਲੀਵਾਲ, ਸ਼ੈਰੀ ਕਲਸੀ, ਅਹ ਰਮਨ ਬਹਿਲ ਜੀ, chairman health system corporation Punjab ਅਹ ਪਹੁੰਚੇ ਸੀਗੇ। ਗੁਰਦਾਸਪੁਰ ਔਰ ਕਪੂਰਥਲਾ ਵਿੱਚ ਕਬੱਡੀ ਮੈਚ ਹੋਣਾ, ਜਿਹੜਾ ਜਿੱਤੇਗਾ ਉਹਨੂੰ ਪੈਂਹਠ ਹਜ਼ਾਰ ਰੁਪਇਆ, ਜਿਹੜਾ ਹਾਰੇਗਾ ਉਹਨੂੰ ਪਚਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਜਾਣਾ। ਹਾਂਜੀ, ਅਹ ਮੇਲੇ ਵਾਸਤੇ ਤਿੰਨ ਲੱਖ ਦੀ ਗ੍ਰਾਂਟ ਦੇ ਕੇ ਗਏ ਜੀ। ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ। ਕਾਫੀ ਗੈਦਰਿੰਗ ਆ, ਦੋ ਹਜ਼ਾਰ ਪਲੱਸ ਲੋਕ ਆਏ ਹੋਏ ਆ। ਦੇਖੋ, ਜਿੱਦਾਂ ਮਹਾਰਾਜ ਕਰੇਗਾ ਜੀ, ਉਹ ਜਿਸ ਤਰ੍ਹਾਂ ਦਾ ਹੁਕਮ ਹੋਏਗਾ ਦਾਤੇ ਦਾ, ਉਸ ਤਰ੍ਹਾਂ ਕਰਾਂਗੇ ਜੀ। Thank you.